ਸਫਲਤਾ ਉਹਨਾਂ ਨੂੰ ਮਿਲਦੀ ਹੈ ਜੋ ਹੌਸਲਾ ਨਹੀਂ ਹਾਰਦੇ। ਜੇ ਮਿਹਨਤ ਕਰਦੇ ਰਹੋਗੇ, ਕਿਸਮਤ ਇੱਕ ਦਿਨ ਜ਼ਰੂਰ ਤੁਹਾਡੇ ਸਾਹਮਣੇ ਝੁਕ ਜਾਵੇਗੀ। ਜਦ ਤੱਕ ਰੁਕਦੇ ਨਹੀਂ, ਤਦ ਤੱਕ ਹਾਰ ਨਹੀਂ ਹੁੰਦੀ। ਹਰ ਰੋਜ਼ ਇੱਕ ਨਵਾਂ ਮੌਕਾ ਹੁੰਦਾ ਹੈ। ਕਾਮਯਾਬੀ ਹਮੇਸ਼ਾ ਸਬਰ ਮੰਗਦੀ ਹੈ। ਜੇ ਤੂੰ ਆਪਣੇ ਆਪ ਉੱਤੇ ਭਰੋਸਾ ਰੱਖੇ ਤਾਂ ਕੋਈ ਵੀ ਕੰਮ ਮੁਸ਼ਕਲ ਨਹੀਂ ਹੈ। ਹੌਸਲਾ ਰੱਖ, ਰਾਹ ਆਪ ਹੀ ਬਣ ਜਾਂਦੇ ਨੇ। ਜੋ ਅੱਜ ਹੱਸਦੇ ਨੇ, ਕੱਲ੍ਹ ਉਹੀ ਰੋਂਦੇ ਸੀ। ਆਪਣੇ ਆਪ ਨੂੰ ਕਦੇ ਵੀ ਘੱਟ ਨਾ ਆਖ। ਹਰ ਥਪੇੜਾ ਤੁਹਾਨੂੰ ਮਜ਼ਬੂਤ ਬਣਾਉਂਦਾ ਹੈ। ਹਾਰ ਸਿਰਫ ਇੱਕ ਸਿੱਖਿਆ ਹੁੰਦੀ ਹੈ, ਅੰਤ ਨਹੀਂ। ਜਿੱਥੇ ਹਾਰ ਮਿਲੇ, ਉੱਥੇ ਤਜਰਬਾ ਵੀ ਮਿਲਦਾ ਹੈ। ਅਸਲੀ ਹਾਰ ਤਾਂ ਤਾਂ ਹੁੰਦੀ ਹੈ ਜਦ ਤੂੰ ਕੋਸ਼ਿਸ਼ ਕਰਨਾ ਛੱਡ ਦਿੰਦਾ ਹੈ। ਜੇ ਤੂੰ ਨਾ ਡਿੱਗੇ ਤਾਂ ਤੂੰ ਚੱਲਣਾ ਕਿਵੇਂ ਸਿੱਖੇਗਾ? ਹਾਰ ਵੀ ਕਿਸਮਤ ਦਾ ਹਿੱਸਾ ਹੁੰਦੀ ਹੈ ਸਿੱਖਣ ਦੇ ਲਈ। ਆਪਣੇ ਸੁਪਨਿਆਂ ਨੂੰ ਜ਼ਿੰਦਗੀ ਬਣਾਓ। ਜੇ ਸੁਪਨਾ ਵੇਖਿਆ ਹੈ ਤਾਂ ਹੌਸਲਾ ਵੀ ਰੱਖ। ਛੋਟੇ ਸੁਪਨੇ ਨਾ ਵੇਖ, ਜ਼ਿੰਦਗੀ ਵੀ ਵੱਡੀ ਬਣ ਜਾਂਦੀ ਹੈ। ਸਿਰਫ ਸੋਚਣ ਨਾਲ ਕੁਝ ਨਹੀਂ ਹੁੰਦਾ, ਕਰਨਾ ਵੀ ਪੈਂਦਾ ਹੈ। ਸੱਚੇ ਦਿਲ ਨਾਲ ਕੀਤੀ ਕੋਸ਼ਿਸ਼ ਕਦੇ ਖਾਲੀ ਨਹੀਂ ਜਾਂਦੀ। ਮੰਜ਼ਿਲ ਉਹਨਾਂ ਨੂੰ ਮਿਲਦੀ ਹੈ ਜੋ ਮਿਹਨਤ ਨੂੰ ਮੌਕੇ ਵਿੱਚ ਬਦਲ ਦਿੰਦੇ ਹਨ। ਦੁਨੀਆ ਤੈਨੂੰ ਉਦੋਂ ਤੱਕ ਨਾ ਮੰਨੇ ਜਦ ਤੱਕ ਤੂੰ ਆਪਣੇ ਆਪ ਨੂੰ ਨਾ ਮੰਨ ਲਵੇ। ਜਿੱਥੇ ਦਿਲ ਹਾਰ ਜਾਂਦਾ ਹੈ, ਉੱਥੇ ਦਿਮਾਗ ਲਗਾ ਲਿਆ ਕਰ। ਦਿਲ ਟੁੱਟਣਾ ਮਾਣ ਨਹੀਂ, ਤਜਰਬਾ ਹੁੰਦਾ ਹੈ। ਆਪਣੇ ਅੰਦਰ ਦੀ ਆਵਾਜ਼ ਸੁਣ, ਦੁਨੀਆ ਦੀ ਨਹੀਂ। ਹਰ ਚੀਜ਼ ਦਾ ਵਕਤ ਆਉਂਦਾ ਹੈ। ਸਬਰ ਵਾਲੇ ਲੋਕਾਂ ਨੂੰ ਰੱਬ ਵੀ ਬਹੁਤ ਪਿਆਰ ਕਰਦਾ ਹੈ। ਤੇਜ਼ ਨਹੀਂ, ਸਹੀ ਦਿਸ਼ਾ ਵਿੱਚ ਚੱਲੋ।
ਆਹਿਸਤਾ ਚੱਲ, ਪਰ ਹਮੇਸ਼ਾ ਅੱਗੇ ਵਧ। ਧੀਰਜ ਰੱਖ, ਚੰਗਾ ਸਮਾਂ ਜ਼ਰੂਰ ਆਉਂਦਾ ਹੈ। ਜ਼ਿੰਦਗੀ ਇੱਕ ਜੰਗ ਹੈ, ਲੜੋ ਨਾ ਕਿ ਡਰੋ। ਰਾਹ ਕਦੇ ਆਸਾਨ ਨਹੀਂ ਹੁੰਦੇ, ਪਰ ਜ਼ਰੂਰ ਪੂਰੇ ਹੁੰਦੇ ਹਨ। ਔਖੇ ਵੇਲੇ ਬੰਦੇ ਦੀ ਅਸਲੀ ਪਛਾਣ ਹੁੰਦੀ ਹੈ। ਜੋ ਰੋਜ਼ ਲੜਦਾ ਹੈ, ਉਹੀ ਇੱਕ ਦਿਨ ਜਿੱਤਦਾ ਹੈ। ਜ਼ਿੰਦਗੀ ਸੌਖੀ ਨਹੀਂ ਹੁੰਦੀ, ਪਰ ਸੋਹਣੀ ਬਣਾਈ ਜਾ ਸਕਦੀ ਹੈ। ਪਹਿਲਾਂ ਆਪਣੇ ਆਪ ਨੂੰ ਪਿਆਰ ਕਰ। ਤੂੰ ਜਿੰਨਾ ਸੋਚਦਾ ਹੈ, ਤੂੰ ਉਹੋ ਜਿਹਾ ਬਣ ਜਾਂਦਾ ਹੈ। ਆਪਣੇ ਆਪ ਲਈ ਵੀ ਜੀ, ਸਿਰਫ ਹੋਰਾਂ ਲਈ ਨਹੀਂ। ਅਸਲੀ ਸੋਹਣਾਪਨ ਦਿਲ ਵਿੱਚ ਹੁੰਦਾ ਹੈ। ਜੇ ਤੂੰ ਆਪਣੇ ਆਪ ਨਾਲ ਖੁਸ਼ ਨਹੀਂ, ਤਾਂ ਦੁਨੀਆ ਨੂੰ ਵੀ ਖੁਸ਼ ਨਹੀਂ ਕਰ ਸਕਦਾ। ਹਰ ਨਵਾਂ ਸਵੇਰ ਇੱਕ ਨਵੀਂ ਉਮੀਦ ਲੈ ਕੇ ਆਉਂਦਾ ਹੈ। ਚੰਗਾ ਸੋਚ, ਚੰਗਾ ਹੀ ਹੋਵੇਗਾ। ਹੱਸਣਾ ਨਾ ਭੁੱਲ, ਇਹ ਵੀ ਤੇਰੀ ਤਾਕਤ ਹੈ। ਅੱਜ ਨੂੰ ਜੀ, ਕੱਲ੍ਹ ਦੀ ਫਿਕਰ ਨਾ ਕਰ। ਜੀਵਨ ਬਹੁਤ ਛੋਟਾ ਹੁੰਦਾ ਹੈ, ਨਿਰਪੱਖਤਾ ਨਾਲ ਜੀ। ਜੇ ਤੂੰ ਥੱਕ ਗਿਆ, ਠਹਿਰ, ਪਰ ਹਾਰ ਨਾ ਮੰਨ। ਤਕਦੀਰ ਉਹਨਾਂ ਦੀ ਬਦਲਦੀ ਹੈ ਜੋ ਆਪਣੀ ਕੋਸ਼ਿਸ਼ ਵਿੱਚ ਲੱਗੇ ਰਹਿੰਦੇ ਹਨ। ਅਸਲੀ ਜਿੱਤ ਉਹੀ ਹੈ ਜੋ ਆਪਣੇ ਆਪ ਨੂੰ ਹਰਾਏ। ਜ਼ਿੰਦਗੀ ਨੂੰ ਮੌਕਾ ਸਮਝ, ਮੁਸੀਬਤ ਨਹੀਂ। ਇੱਕ ਵਾਰੀ ਠਾਣ ਲੈ, ਫਿਰ ਰਾਹ ਆਪ ਬਣ ਜਾਂਦੇ ਹਨ। ਦੋਸਤੋ, ਇਹ ਕਿਵੇਂ ਲੱਗੇ ਵਿਚਾਰ, ਆਪਣੇ ਕਮੈਂਟ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਧੰਨਵਾਦ।